ਤੁਸੀਂ ਦੇਖਿਆ ਨਹਿਰ ਦਾ ਪਾਣੀ ਬਿਲਕੁਲ ਲਾਲ ਹੋ ਰਿਹਾ ਪਾਣੀ। ਜੇ ਇਸ ਨੂੰ ਤੁਸੀਂ ਪੁੱਛੋਗੇ ਤੇ ਇਹ ਕਹਿਣਗੇ ਵੀ ਇਹ ਜਿਹੜਾ ਪਾਣੀ ਆ ਤੇ ਇਹ ਵੀ ਮੀਂਹ ਵਾਲਾ ਗਾ, ਤੇ ਇਹ ਪਾਣੀ ਸਿਹਤ ਲਈ ਬਹੁਤ ਹਾਨੀਕਾਰਕ ਆ। ਜੇ ਦੇਖਿਆ ਜਾਵੇ ਤੇ ਇਹ ਬਹੁਤ ਗੰਧਲਾ ਹੋ ਰਿਹਾ ਪਾਣੀ, ਕਿਉਂਕਿ ਅਸੀਂ ਆਪਣਾ ਪਾਣੀ ਖਰਾਬ ਕਰੀ ਬੈਠੇ। ਇੱਕ ਦਿਨ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ, ਸੋਸ਼ਲ ਮੀਡੀਆ ਤੇ ਵੀਡੀਓ ਵੀ ਅਸੀਂ ਪਾਈ ਸੀ ਵੀ ਪਾਣੀ ਅਸੀਂ ਬਹੁਤ ਜ਼ਿਆਦਾ ਖਰਾਬ ਕਰ ਚੁੱਕੇ ਹਾਂ। ਤੇ ਇਹ ਪਾਣੀ ਤੁਸੀਂ ਧਿਆਨ ਦੇ ਨਾਲ ਦੇਖੋ, ਬਿਲਕੁਲ ਗੰਧਲਾ ਹੋਇਆ ਪਿਆ ਗਾ, ਮਿੱਟੀ ਵਾਲਾ ਪਾਣੀ ਹੈ ਇਹ। ਵੈਸੇ ਇਹਨੂੰ ਕਹਿ ਦਿੰਦੇ ਨੇ ਵੀ ਮੀਂਹ ਪੈ ਰਹੇ ਨੇ ਤਾਂ ਕਰਕੇ ਪਾਣੀ ਇਦਾਂ ਦਾ, ਪਰ ਇਹ ਇਵੇਂ ਦਾ ਪਾਣੀ ਨਹੀਂ ਹੈ। ਪਹਿਲਾਂ ਇੱਥੇ ਪਾਣੀ ਬਹੁਤ ਸਾਫ਼ ਆਉਂਦਾ ਹੁੰਦਾ ਸੀ, ਇਹ ਪਾਣੀ ਅਸੀਂ ਗੰਧਲਾ ਗੰਧਲਾ ਕੀਤਾ ਹੋਇਆ ਗਾ। ਪਿਆਰਿਓ, ਇੱਕ ਗੱਲ ਧਿਆਨ ਵਿੱਚ ਰੱਖਿਓ ਵੀ ਜੇਕਰ ਅਸੀਂ ਫਰੀ ਦੇ ਲਾਲਚ ਰਹਿ ਗਏ ਨਾ, ਜਿਵੇਂ ਹੁਣ ਲਾਈਟ ਸਾਨੂੰ ਫਰੀ ਮਿਲਦੀ ਆ ਤੇ ਫਰੀ ਲਾਈਟ ਦੇ ਵਿੱਚ ਅਸੀਂ ਆਹ ਪਾਣੀ ਤਾਂ ਭੁੱਲੇ ਬੈਠੇ ਆ, ਅਸੀਂ ਧਰਤੀ ਵਾਲਾ ਪਾਣੀ ਕੱਢੀ ਜਾਂਦੇ ਆ। ਸਾਡੀਆਂ ਤਕਰੀਬਨ ਤਕਰੀਬਨ ਤਿੰਨ ਤਹਿਆਂ ਖਤਮ ਹੋ ਚੁੱਕੀਆਂ ਤੇ ਚੌਥੀ ਸ਼ੁਰੂ ਹੋ ਚੁੱਕੀ ਆ। ਤੇ ਆਉਣ ਵਾਲਾ ਸਮਾਂ ਇੰਨਾ ਕਿ ਸਾਡੇ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਵਾਸਤੇ ਇੰਨਾ ਕੁ ਭਿਆਨਕ ਆ ਜਾਣਾ ਕਿ ਅਸੀਂ ਪਾਣੀ ਬੰਨੀਓਂ ਤਰਸਾਂਗੇ। ਜਿਵੇਂ ਰਾਜਸਥਾਨ ਦੇ ਵਿੱਚ ਨਾ, ਤੁਸੀਂ ਜੇ ਤੁਹਾਡਾ ਕੋਈ ਰਿਸ਼ਤੇਦਾਰ ਹੋਇਆ, ਸੁਣਨ ਵਾਲੇ ਵੀਰਾਂ ਦਾ ਜਿਹੜਾ ਵੀ ਸੁਣੂ ਇਸ ਗੱਲਬਾਤ ਨੂੰ, ਉਹਨਾਂ ਦਾ ਕੋਈ ਰਿਸ਼ਤੇਦਾਰ ਹੋਇਆ ਕੋਈ ਵੀ, ਉਹਨੂੰ ਪੁੱਛ ਕੇ ਦੇਖੋ ਵੀ ਪਾਣੀ ਦੀ ਕੀ ਕੀਮਤ ਆ। ਉੱਥੇ ਲੋਕ ਡੱਗ ਬਣਾ ਕੇ ਡੱਗਾਂ ਵਿੱਚ ਪਾਣੀ ਰੱਖਦੇ ਆ। ਉਹਨਾਂ ਨੂੰ ਇਹ ਹੁੰਦਾ ਵੀ ਜੇ ਪਾਣੀ ਦਾ ਫਾਲਤੂ ਡੋਲਤਾ ਸੀ ਤੇ ਸਮਝ ਲਓ ਉਹਨਾਂ ਦੀ ਜਾਨ ਨਿਕਲ ਗਈ, ਇੰਨੀ ਕੀਮਤ ਆ। ਉਹਨਾਂ ਨੂੰ ਪਤਾ ਵੀ ਪਾਣੀ ਦੀ ਕੀਮਤ ਕੀ ਹੁੰਦੀ ਆ। ਸਾਡੇ ਕੋਲੇ ਹੈਗਾ ਵਾਧੂ, ਸਾਨੂੰ ਇਸ ਪਾਣੀ ਦੀ ਕੀਮਤ ਦਾ ਨਹੀਂ ਪਤਾ ਹੈਗਾ ਇਹ ਪਾਣੀ ਦੀ ਕੀਮਤ ਕੀ ਆ। ਤੇ ਮੈਂ ਇਹ ਗੱਲ ਕਹਿਣਾ ਵੀ ਅਸੀਂ ਪਾਣੀ ਨੂੰ ਥੋੜ੍ਹਾ ਜਿਹਾ ਨਾ ਹਿਸਾਬ ਦੇ ਨਾਲ ਰੱਖ ਕੇ, ਪਵਨ ਗੁਰੂ ਪਾਣੀ ਪਿਤਾ ਮਹਾਰਾਜ ਨੇ ਕਿਹਾ ਬਾਣੀ ਵਿੱਚ, ਜਿਵੇਂ ਅਸੀਂ ਪਿਓ ਨੂੰ ਸੰਭਾਲਦੇ ਹਾਂ, ਥੋੜ੍ਹਾ ਜਿਹਾ ਪਾਣੀ ਨੂੰ ਸੰਭਾਲੀਏ। ਤੇ ਪਰ ਜਿੱਥੋਂ ਤੱਕ ਮੇਰਾ ਦਿਮਾਗ ਕੰਮ ਕਰਦਾ ਵੀ ਅਸੀਂ ਮਾਤਾ ਪਿਤਾ ਦੀ ਕਦਰ ਕਰਨੀ ਛੱਡਤੀ ਤੇ ਉਸੇ ਤਰ੍ਹਾਂ ਹੀ ਅਸੀਂ ਧਰਤੀ ਦੀ ਵੀ ਕਦਰ ਕਰਨੀ ਛੱਡਤੀ, ਜਲ ਪਾਣੀ ਦੀ ਵੀ ਕਦਰ ਕਰਨੀ ਛੱਡਤੀ। ਤੇ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਫਰੀ ਦੇ ਲਾਲਚ ਵਿੱਚ ਪੈ ਕੇ ਦਿਨ ਰਾਤ ਅਸੀਂ ਮੋਟਰਾਂ ਚਲਾਉਂਦੇ ਹਾਂ, ਫਰੀ ਲਾਲਚ ਬਸ ਪੈ ਕੇ ਧਰਤੀ ਦਾ ਪਾਣੀ ਬਾਹਰ ਕੱਢੀ ਜਾਂਦੇ ਹਾਂ। ਹੋਰ ਕਈ ਆਈਟਮਾਂ ਇੱਦਾਂ ਦੀਆਂ ਤਿਆਰ ਹੁੰਦੀਆਂ, ਜਿਵੇਂ ਚਾਕਲੇਟ ਤਿਆਰ ਹੁੰਦੀ ਆ, ਉਹਤੇ ਬਹੁਤ ਜ਼ਿਆਦਾ ਪਾਣੀ ਲੱਗਦਾ ਗਾ। ਦਸ ਰੁਪਏ ਦੀ ਚਾਕਲੇਟ ਤਿਆਰ ਕਰਨ ਤੇ ਬਹੁਤ ਪਾਣੀ ਵੇਸਟ ਹੁੰਦਾ ਗਾ। ਇੱਦਾਂ ਦੀਆਂ ਅਸੀਂ ਲਾਲਚ ਵੱਸ ਪੈ ਕੇ ਤੁਸੀਂ ਇਹ ਕਹਿ ਲਓ ਵੀ ਪਾਣੀ ਦਾ ਇੰਨਾ ਨਾਸ ਮਾਰ ਰਹੇ ਹਾਂ ਕਿ ਸਾਡੀਆਂ ਆਉਣ ਦਾ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਤੇ ਉਹਨਾਂ ਨੇ ਬਹੁਤ ਜ਼ਿਆਦਾ ਦੁਖੀ ਹੋਣਾ। ਇਹ ਹੋ ਸਕਦਾ ਵੀ ਆਪਣੀ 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 ਸਾਡੀ ਉਮਰ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਇਹ ਜੇ ਜਿਉਂਦੇ ਰਹੇ ਤਾਂ ਮਿਲੂਗਾ ਇਹ ਸਿਸਟਮ ਵੀ ਸਾਡਾ ਧਰਤੀ ਦਾ ਪਾਣੀ ਬਿਲਕੁਲ ਖਤਮ ਹੋ ਜਾਊਗਾ। ਪੀਣ ਯੋਗ ਪਾਣੀ ਚਾਰ ਸੌ ਦੇ ਤਕਰੀਬਨ ਚਲਿਆ ਗਿਆ ਸਾਡਾ। ਤੇ ਜੇ ਅਸੀਂ ਇਸ ਗੱਲ ਨੂੰ ਨਾ ਸਮਝੇ ਤੇ ਸਾਡੇ ਨਾਲ ਆਉਣ ਵਾਲਾ ਜਿਹੜਾ ਸਮਾਂ ਉਹ ਬਹੁਤ ਭਿਆਨਕ ਆ, ਬਹੁਤ ਬੁਰੀ ਹੋਣੀ ਆ ਸਾਡੇ ਨਾਲ। ਇਸ ਕਰਕੇ ਭੈਣੋ ਭਰਾਵੋ, ਥੋੜ੍ਹਾ ਜਿਹਾ ਪਾਣੀ ਦੀ ਕਦਰ ਕਰਿਆ ਕਰੋ, ਥੋੜ੍ਹਾ ਜਿਹਾ ਸੰਭਾਲੋ, ਬਨਸਪਤੀ ਨੂੰ ਸੰਭਾਲੋ। ਜੇ ਬਨਸਪਤੀ ਆ ਤਾਂ ਵਾਯੂਮੰਡਲ ਵੀ ਆ, ਤੇ ਜੇ ਧਰਤੀ ਦੀ ਸੰਭਾਲ ਕਰਾਂਗੇ ਅਸੀਂ, ਪਾਣੀ ਦੀ ਸੰਭਾਲ ਕਰਾਂਗੇ ਤੇ ਸਾਡਾ ਜੀਵਨ ਵੀ ਆ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਤੇ ਜੇਕਰ ਪਾਣੀ ਨਹੀਂ ਤਾਂ ਅਸੀਂ ਜੀਵਤ ਨਹੀਂ ਆ। ਤੇ ਸਾਡਾ ਸਭ ਤੋਂ ਪਹਿਲਾ ਜਿਹੜਾ ਮੇਨ ਮਕਸਦ ਆ ਉਹ ਆ ਪਾਣੀ ਨੂੰ ਬਚਾਉਣਾ, ਪਾਣੀ ਦੀ ਕਦਰ ਕਰਨਾ। ਜੇ ਗੱਲਬਾਤ ਵਧੀਆ ਲੱਗੀ ਤਾਂ ਸਾਰੇ ਭੈਣ ਭਰਾ ਜਿਹੜੇ ਵੀ ਸੁਣਦੇ ਨੇ, ਦੇਖਦੇ ਨੇ, ਉਹ share ਕਰਿਓ, ਕਮੈਂਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।